ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹੈ ਜੀ। ਤੇ ਗੁੱਡ ਮਾਰਨਿੰਗ, ਟਾਈਮ ਮਾਰਨਿੰਗ ਦਾ, ਤੇ ਆਪਾਂ ਅੱਜ ਕਰ ਲਏ ਆ ਕੰਮ ਧੰਦੇ ਫੇਰ ਸ਼ੁਰੂ, ਹੈ ਨਾ? ਛੱਡ ਕੇ ਆਪਦਾ, ਇਗਨੋਰ ਕਰਕੇ ਵੀ ਕੀ ਦੁਖਦਾ, ਕੀ ਨਹੀਂ ਦੁਖਦਾ, ਅੰਗੂਠੇ ਤੇ ਬੰਨ੍ਹ ਲਿਆ ਲਫਾਫਾ, ਉੱਤੇ ਚੜ੍ਹਾ ਲਈਆਂ ਦੋ ਰਬੜਾਂ, ਪੱਟੀ ਨਾ ਮੈਂ ਕਿਹਾ ਗਿੱਲੀ ਹੋਊਗੀ। ਤੇ ਦਿਖਾਉਂਦੇ ਆ ਤੁਹਾਨੂੰ ਬੈਕ ਕੈਮਰਾ ਕਰਕੇ, ਆਪਾਂ ਕੰਮ ਧੰਦੇ ਸ਼ੁਰੂ ਕਰ ਲਏ। ਕੱਪੜੇ ਆਪਾਂ ਧੋਤੇ ਆ, ਸਾਰੀਆਂ ਤਾਰਾਂ ਭਰਤੀਆਂ, ਪਿਛਲੀ ਵੀ, ਇੱਧਰ ਵੀ, ਸਾਰੇ ਕੱਪੜੇ ਧੋ ਕੇ ਸੁੱਕਣੇ ਪਾਤੇ ਆ। ਟਾਈਮ 10 ਤੋਂ ਉੱਤੇ ਹੀ ਹੋ ਗਿਆ, 10:30 ਹੋ ਗਏ ਮੈਨੂੰ ਲੱਗਦਾ। ਸਾਫੇ ਲਾਹ ਕੇ ਪਾਤੇ ਉਧਰ। ਅੱਜ ਤਾਂ ਮੈਂ ਪਿੱਛੇ ਕਿੱਲ ਆਪਣੇ ਲੱਗੇ ਆ ਕੰਧ 'ਚ, ਉਹਨਾਂ ਤੇ ਵੀ ਪਾਏ ਆ, ਤਾਂ ਕਰਕੇ ਇੰਨੇ ਕੱਪੜੇ ਸੁੱਕਣੇ ਹੁਣ। ਕੱਪੜੇ ਬਹੁਤ ਜ਼ਿਆਦੇ ਸੀਗੇ। ਤੇ ਆ ਕਰਨ ਹੁਣ ਲਵਾ ਗਿਆ, ਕੱਲ੍ਹ ਦਾ ਨਹਾਤਾ ਵਾ ਸੀ ਕੇਸੀ, ਸਿਰ ਨੂੰ ਤੇਲ ਲਵਾ ਗਿਆ। ਨਿੱਕੇ ਨਿੱਕੇ ਕੁਛ ਮੈਂ ਇੱਥੇ ਮੰਜੇ ਤੇ ਖਿਲਾਰ ਤੇ, ਨੀਕਰਾਂ ਸੀ ਗਰਮ ਬਨੈਣ। ਤੇ ਹੁਣ ਵਾਰੀ ਹੈਗੀ ਆ, ਫੜਦੀ ਆ, ਕੁੱਤੇ ਨਵਾਉਣੀ ਆ ਹੁਣ। ਧੁੱਪ ਲੱਗੀ ਆ ਸੋਹਣੀ। ਉਹਨਾਂ ਨੂੰ ਵੀ ਠੰਡ ਸੀਗੀ ਨਾ, ਤੇ ਨਵਾਈ ਨਹੀਂ ਸੀ ਜਮਾਂ ਐਤਕੀਂ। ਤੇ ਉਹ ਕੁੱਤਿਆਂ ਦੇ ਵੀ ਕੰਬਲ ਧੋ ਤੇ, ਉਹ ਮੰਜੇ ਤੇ ਸੁੱਕਣੇ ਪਾਤੇ ਆ। ਤੇ ਹੁਣ ਦੋਨੇ ਫੜਦੀ। ਰੋਟੀ ਖਾ ਲਓ ਕੰਵਰਪ੍ਰੀਤ, ਫੜਾਓ ਕਰ ਮੈਨੂੰ ਲੀਜਾ ਤੇ ਕੈਪਟਨ ਦੋਨੇ ਫੜ ਕੇ, ਮੈਂ ਨਵਾ ਕੇ, ਫੇਰ ਨਹਾ ਕੇ, ਫੇਰ ਰੋਟੀ ਖਾਣੀ ਆ ਮੈਂ। ਹਾਂ, ਆ ਗਈ, ਆ ਗਈ, ਆ ਗਈ। ਇੱਕ ਤਾਂ 35 ਸਕਿੰਟ ਦੀ ਬਣਾ ਦੀ, ਉੱਤੇ ਗਾਣਾ ਲਾ ਦਾਂਗੇ। ਆਹ ਦੇ ਦੇ ਇੱਕ ਤਾਂ। ਉਹ ਨਹੀਂ, ਉਵੇਂ ਨਹੀਂ, ਬਸ ਆਹ ਦੋਨੇ ਦੇ ਦੇ।
ਤੇ ਘੇਰਾ ਮੇਰਾ ਤਾਂ 20 ਇੰਚ ਹੁੰਦਾ, ਘੇਰਾ 20।
600। ਹੁਣ ਬਸ ਤੂੰ ਕਰ ਵਿਹਲੀ ਡੱਗੀ ਜੀ।
ਹੈਪੀ।
ਤੂੰ ਕੀ ਕਰਨੇ ਆ?
ਮੈਂ ਕੀ ਕਰਨਾ?
ਮੇਰੀ ਕਾਪੀ ਕੱਢ ਪਹਿਲਾਂ ਤਾਂ, ਮੇਰਾ ਹਿਸਾਬ।
ਕਾਪੀ ਕੀ ਕਰਨਾ ਤੂੰ? ਕਾਪੀ ਹੈ ਨਹੀਂ, ਉਹ ਗੁੰਮ ਗਈ।
ਗੁੰਮ ਗਈ?
ਕਾਪੀ ਗੁੰਮ ਗਈ।
ਚੱਲ ਫਿਰ ਦੱਸ ਕਿੰਨੇ ਬਣਦੇ?
ਕਾਪੀ ਗੁੰਮ ਗਈ, ਹੁਣ ਕੀ ਕਰਾਂ ਮੈਂ?
ਆਹ ਦੇ ਦੇ।
ਤੈਨੂੰ ਪਤਾ ਹੈ, ਇਹ ਮਹਿੰਗੇ ਵਾਲੇ ਨੇ, ਤੈਨੂੰ ਪਤਾ ਹੈ ਨਾ।
ਮੈਂ ਲਿਆ ਇਹਦੇ ਨਾਲ ਦਾ ਫਿਰ ਅੱਗੇ।
ਮਗਰ ਕਿਆ, ਉਹ ਦੂਸਰੇ ਹਿਸਾਬ ਸੇ, ਮੈਂ ਗਿਫਟ ਕੇ ਹਿਸਾਬ ਸੇ ਦਿੱਤਾ ਤੈਨੂੰ ਉਹ ਸ਼ਾਲ।
ਆਹ ਕਿੰਨੇ ਵਾਲਾ?
ਮੋਢਾ 9.5।
500।
ਨਹੀਂ, ਆਹ ਦੋਨੇ ਦੇ ਦੇ, ਆਹ ਦੋਨੇ ਹੀ ਦੇ ਦੇ, ਕੋਈ ਨਹੀਂ।
31 ਇੰਚ ਕਟਾਈ।
ले जा।
ਬਿਨਾ ਪੇਟੀ ਤੋਂ।
ਆ ਦੋ ਲੈ ਲੈ, ले जा।
ਨਹੀਂ, ਨਹੀਂ, ਉਹ ਕੁੜੀ ਵਾਸਤੇ ਲੈਣਾ।
7 ਇੰਚ।
ਕੁੜੀ ਵਾਸਤੇ?
ਉਹ ਤਾਂ ਕੁੜੀ ਵਾਸਤੇ ਲੈਣਾ।
ਕਿਹੜਾ ਆ?
ਹਾਂ।
ਤੀਰਾ, ਤੀਰਾ 7।
ਆ ਦੋ?
ਹਾਂ।
ले जा।
7, 7, 7। 6.5 ਇੰਚ। ਹਾਂਜੀ। ਆ ਲੈ ਬਈ, ਠੀਕ ਹੈ। ਜੇ ਨਾ ਪਤਾ ਲੱਗੇ ਫਿਰ ਦੱਸ ਦੇ। ਕਿਹੜਾ ਲੈਣਾ?
ਅੱਜ ਹੁਣ ਕਰ ਜਾ ਵਿਹਲੇ, ਝਾੜ ਕੇ ਲੈ ਜਾ ਚਾਦਰ ਜੀ। ਐਵੇਂ ਭਾਰ ਚੱਕੀ ਫਿਰਨਾ।
ਮੇਰੀ ਭੈਣਾ, ਅਗਰ ਸੱਚ ਮਾਨੋਗੇ, ਮੈਨੂੰ ਘਾਟਾ ਹੋ ਗਿਆ ਇਧਰ।
ਕਿੱਥੇ?
ਮੈਂ ਤੈਨੂੰ ਗੱਲ ਹੁਣ ਦੱਸ ਦੇ ਕਿਸ ਤਰ੍ਹਾਂ, ਮੈਂ ਤੈਨੂੰ ਗੱਲ ਦੱਸਦਾ।
ਨਹੀਂ, ਮੇਰੀ ਗੱਲ ਸੁਣੀ, 20,000 ਦਾ ਸਮਾਨ ਲੈ ਲਿਆ, ਹਜੇ ਇਹਨੂੰ ਘਾਟਾ ਪੈ ਗਿਆ।
ਹੁਣ ਇਹਨੂੰ, ਇਹ ਤਾਂ ਬੰਦਾ ਹੈ ਨਾ, ਹਾਂ। ਤੁਸੀਂ ਸਿਆਣੇ ਹੈ ਨਾ, ਪੜ੍ਹੇ ਲਿਖੇ ਨੇ ਸਾਰੇ। ਮੈਂ ਤੈਨੂੰ ਦੱਸਾਂ ਘਾਟਾ ਕਿਉਂ ਹੋ ਗਿਆ, ਮੈਂ ਤੈਨੂੰ ਗੱਲ ਦੱਸਾਂ।
10 ਦਿਨ ਰਾਜ ਕਹਿੰਦਾ।
ਅਗਰ ਮੈਂ ਅੱਜ ਉਹ ਰੇਟ ਕਰਦਾ ਸੀ ਨਾ, ਅੱਜ।
ਕੁੱਤੀ ਕੋਲੇ ਛੱਡ ਦਈਏ 10 ਦਿਨ, ਕਿ ਅੱਡੋ ਦੁੱਧ ਪਿਆਉਂਦੀ ਨਹੀਂ ਉਹ।
ਨਹੀਂ, ਉਹ ਪਿਆਉਂਦੀ ਨਹੀਂ, ਇਹ ਤਾਂ ਅੱਡ ਹੀ ਪੀਂਦੇ ਆ।
ਅੱਛਾ।
ਹੁਣ ਮੇਰੀ ਗੱਲ ਸੁਣ, ਅਗਰ ਮੈਂ ਅੱਜ ਉਹ ਰੇਟ ਕਰਦਾ ਸੀ ਨਾ, ਜਿਹੜਾ ਮੈਂ ਸਸਤੇ ਚ ਦਿੱਤਾ ਤੈਨੂੰ, ਅਗਰ ਮੈਂ ਅੱਜ ਉਹ ਰੇਟ ਕਰਦਾ ਸੀ, आज तक कितने पैसे कमाए होगा? उस दिन से आज तक वही रेट, वही ਰੇਟ, वही ਰੇਟ। ਘਾਟਾ ਹੋ ਗਿਆ ਕਿ ਨਹੀਂ? ਕਿਰਾਇਆ ਜਿਹੜਾ ਆਉਂਦਾ ਨਾ, ਉਹ ਪੱਲੇ ਪੈਂਦਾ।
ਲਓ ਜੀ, ਅੱਜ ਫੇਰ ਆਪਾਂ ਸ਼ਾਲ, ਅੱਜ ਆਇਆ ਸੀਗਾ ਬਾਈ ਰਾਸ਼ਾ ਵਿਚਾਰਾ, ਉਹ ਹਿਸਾਬ ਕਰਨ ਆਇਆ ਸੀਗਾ। ਸਾਰੇ ਸਿਆਲ ਦੇ ਸ਼ਾਲ ਲੈ ਲੈ ਕੇ ਰੱਖੀ ਜਾਂਦੇ ਸੀ ਤੇ ਆ ਫੇਰ ਲੈ ਲਏ, ਆ ਲੈ ਕੇ ਦਿੱਤੇ ਆ। ਆ ਹਰਦੀਪ ਨੂੰ ਲੈ ਤਾ, ਆ ਉਹਦੀ ਬੇਟੀ ਨੂੰ ਲੈ ਤਾ, ਦੋ ਲੈ ਲਏ। ਆ ਮੈਂ ਲੈ ਲਿਆ ਪਿਓਰ ਦਾ। ਆ ਦੋ ਆਪਣੀ ਗਵਾਂਢਣ ਨੇ ਲੈ ਲਏ, ਉਹਨੇ ਵੀ ਇੱਥੇ ਹੀ ਰੱਖ ਤੇ। ਮਣੀ, ਆ ਸਾਂਭ ਦੀਂ ਪੁੱਤ ਨਵਾਂ। ਤੇ ਆ ਹਰਦੀਪ ਸ਼ਾਮ ਨੂੰ ਲੈ ਜੂਗੀ ਮੁੜਦੀ, ਕਹਿੰਦੀ ਸੀ ਮੈਂ ਲੈ ਜੂੰਗੀ ਚੱਕ ਕੇ। ਚਲੋ ਜੀ, ਕਰ ਲਈ ਆ। ਐਤਕੀ ਤਾਂ ਪੂਰੇ ਸਿਆਲ ਚ ਇੰਨੇ ਸ਼ਾਲ ਲਏ ਆ, ਵਾਧੂ ਖਰੀਦ ਲਏ ਆ। ਹੁਣ ਕਰਦੇ ਆ ਆਪਾਂ ਕੰਮ ਧੰਦੇ। ਕੱਪੜੇ ਸੁੱਕ ਗਏ ਆ, ਕੱਪੜਿਆਂ ਦੀਆਂ ਲਾਉਂਦੇ ਆ ਤੈਹਾਂ। ਟੋਕਰੀ ਲਿਆ ਕੇ ਆ ਜਿਹੜੇ ਧੋਣ ਵਾਲੇ ਨਿਆਣਿਆਂ ਨੇ ਲਾਹ ਕੇ ਕੁਰਸੀ ਤੇ ਸੱਟ ਤੇ, ਇਹ ਵੀ ਰੱਖਦੇ ਆ ਕੁਰਸੀ, ਟੋਕਰੀ ਚ ਪਾ ਦਿੰਨੀ ਆ, ਲਿਆਉਂਦੀ ਆ ਟੋਕਰੀ, ਕੱਪੜੇ ਲਾਹੀਏ। ਚਲੋ ਜੀ, ਕਰਦੇ ਆ ਤੁਹਾਡੇ ਨਾਲ ਗੱਲਾਂ ਬਾਤਾਂ, ਨਾਲੇ ਕੱਪੜੇ ਸਾਂਭ ਲਈਏ। ਕਰੇਲੇ।
ਮੈਡਮਾਂ ਲੱਗੀਆਂ, ਕੋਈ ਹਿਸਾਬ ਕਿਤਾਬ ਨਹੀਂ।
ਕਰੇਲੇ ਆ?
ਕੋਈ ਹਿਸਾਬ ਕਿਤਾਬ ਨਹੀਂ।
ਉਹ ਕੀ ਹੈ ਵੀਰ ਜੀ?
ਟਮਾਟਰ ਵੀ ਹੈ ਵਿੱਚ ਇਹਨਾਂ ਦੇ।
ਲਓ ਜੀ, ਆਪਾਂ ਲਾਉਂਦੇ ਆ ਸਬਜ਼ੀ ਨੂੰ ਪਾਣੀ।
ਮੈਨੂੰ ਤਾਂ ਸਾਰੇ ਹੀ ਕਰੇਲਿਆਂ ਦੀਆਂ ਹੀ ਲੱਗੀਆਂ ਨੇ।
ਕਰੇਲਿਆਂ ਦੀਆਂ ਨਹੀਂ।
ਉਹ ਪਰਲੇ ਪਾਸੇ ਮਿਰਚਾਂ ਦੇ ਬੂਟੇ ਆ।
ਮਿਰਚਾਂ ਦੇ ਆ, ਉਸ ਲਾਈਨ ਤੇ ਪਰਲੇ ਪਾਸੇ ਮਿਰਚਾਂ ਦੇ।
ਬੈਂਗਣੀ, ਉਹ ਬੈਂਗਣੀ ਹੈ ਨਾ?
ਬੈਂਗਣੀ ਆ ਪੂਰਾ।
ਕਰੇਲਿਆਂ ਦੇ ਤਾਂ ਆ।
ਟਮਾਟਰਿਆਂ ਦੇ ਵੀ ਵਿੱਚ।
ਨਹੀਂ ਤੇ ਇੱਥੇ ਵਿਚਾਲੇ ਕਿਉਂ ਨਹੀਂ ਕੁਛ ਲਾਇਆ?
ਨਹੀਂ, ਇਹ ਉਹਨਾਂ ਨੂੰ ਫੈਲਰ ਨੂੰ।
ਬੱਲਾਂ ਆਉਣੀਆਂ।
ਇਹ ਉਹ ਬੋਰਿੰਗ ਵਾਲੇ ਸਟਾਈਲ ਨਾਲ।
ਆਹ ਫਿਰ ਖਾਲੀਆਂ ਨੂੰ ਇੱਧਰ ਪਾਣੀ ਲਾ ਕੇ।
ਇਹਨਾਂ ਨੇ ਇੱਧਰ ਨੂੰ ਫੈਲਰ
ਸਾਰਾ ਕੁਝ ਇੱਥੇ ਆ ਜਾਊ, ਇੱਥੋਂ ਤੋੜਨਾ ਸੌਖਾ।
ਆਏ ਨਾ ਮੁੜ ਕੇ ਕਈ ਵਾਰੀ ਕੋਈ ਚੀਜ਼ ਚੂਜ਼ ਹੁੰਦੀ ਆ, ਵਿਰਲ ਹੈਗੀ ਆ ਆਪਣੇ ਇੱਥੇ।
ਆਹ ਸਾਰੀਆਂ ਬੱਲਾਂ ਨੇ ਇੱਥੇ ਆ ਜਾਣਾ।
ਇੱਥੇ ਆ, ਜਿਵੇਂ ਅੱਗੇ ਪਿਛਲੇ।
ਆ ਵੀ ਬਣਾਉਣ ਵਾਲੇ ਬੂਟਿਆਂ ਦੇ ਪਾਸਿਆਂ ਤੋਂ, ਹੈ ਨਾ? ਲਾ ਲਿਆ ਕਰੋ ਝੁੱਟੀ ਸਵੇਰੇ ਸਵੇਰੇ।
ਕਿਹੜਾ ਆਪਾਂ ਪੱਠੇ ਲੈ ਕੇ ਆਉਣੇ, ਫਿਰ ਇੱਥੇ ਕਰ ਲਾਂਗੇ।
ਧੁੱਪੇ ਦੁਪਹਿਰਾ ਹੋ ਜਾਂਦਾ ਫਿਰ, ਸਵੇਰੇ ਤਾਂ ਰੋਟੀ ਤੋਂ ਬਾਅਦ ਚੋਂ ਧੁੱਪ ਚੜ੍ਹ ਜਾਂਦੀ ਆ। ਲਾਇਆ ਸੀ, ਲਾਇਆ, ਫ੍ਰੀ ਹੋ ਗਈ। ਉਹ ਕਹਿੰਦੀ ਮੈਂ ਆਉਣੀ ਆ, ਕੋਈ ਨਹੀਂ ਆ ਜੂਗੀ। ਇੱਥੇ ਘਾਹ ਬਹੁਤ ਹੋਇਆ ਪਿਆ ਆ। ਰਾਤ ਤੁਹਾਨੂੰ ਹਨੇਰੇ 'ਚ ਦਿਖਾਉਂਦੀ ਸੀ ਨਾ ਮੈਂ ਆੜੂਆਂ ਦੇ ਬੂਟਾ। ਆ ਨਿੰਬੂ ਲੱਗੇ ਵੇ ਆ। ਇਹ ਸਾਫ਼ ਕਰਕੇ ਆਵੇ ਕਵਰਪ੍ਰੀਤ, ਕਈ ਤਾਂ ਨਿੰਬੂ ਵਿੱਚ ਤੋੜਨ ਵਾਲੇ ਆ। ਇਹਨੂੰ ਵੀ ਪਾਣੀ ਲਾ ਦੇ। ਬੈਂਗਣੀ ਦੇ ਬੂਟੇ ਪਿਛਲੇ ਸਾਲ ਵਾਲੇ ਹੀ ਹਰੇ ਹੋ ਗਏ। ਇੱਥੇ ਕਿ ਜੇ ਨਿੰਬੂ ਦਿਖਦਾ, ਕੰਡੇ ਵੀ ਨਾ ਵੱਜ ਜਾਣ, ਇੱਕ ਹੱਥ ਦੁਖਦਾ ਆ ਪਿਆ।
ਉਹ ਰੰਬੀ, ਇਹ ਤਾਂ ਯਾਰ ਭਾਰੀ ਜਾਣੀ, ਰੇਜ ਹੋ ਜਾਣੀ ਆ।
ਆ ਵੇ, ਆ ਬਾਹਲਾ ਸੁੱਕਿਆ ਪਿਆ ਬੂਟਾ, ਲੱਗਦਾ ਹੀ ਨਹੀਂ ਵਿੱਚ।
ਗੰਡਿਆਂ ਨੂੰ ਨਹੀਂ ਲਾਉਣਾ ਪਾਣੀ?
ਸਾਰਿਆਂ ਨੂੰ ਲਾਉਣਾ, ਭੱਜ ਕੇ ਕਹੀ ਲਿਆਈਂ।
ਤਾਂ ਕਹਿੰਦਾ ਸੀਗਾ ਗਿੱਲੇ ਆ ਹਜੇ, ਰਹਿਣ ਦਿਓ। ਕਰ ਕਰਕੇ ਨਾ ਨਿੰਬੂ।
ਤੂੰ ਇੱਥੇ ਲੜਾ ਨਾ ਲਈ ਕਹੋ।
ਥੱਲੇ ਡਿੱਗੀ ਜਾਂਦੇ ਆ।
ਇੱਧਰ ਆ ਜਾ। ਚੰਗਾ, ਚੰਗਾ। ਮੈਂ ਕਿਹਾ ਇੱਧਰ ਆ ਜਾ ਤੂੰ।
ਆਹ ਬੂਟਾ ਕਾਹਦਾ ਮੈਨੂੰ ਪਤਾ ਨਹੀਂ ਲੱਗਾ। ਇੱਥੇ ਇੱਕ ਫੁੱਟਿਆ ਜਿਹੜਾ ਨਾ, ਆਹ ਤਾਂ ਆੜੂ ਦਾ। ਆਹਾ।
ਮਾਲਟਾ।
ਮਾਲਟਾ।
ਮਾਲਟੇ ਨੂੰ ਐਤਕੀਂ ਲੱਗਾ ਫਲ?
ਹਾਂ, ਆਹ ਕਿੰਨੂ ਆ, ਹੈਂ। ਆਹ ਖਾਲੀ ਨੂੰ ਵੀ ਪਾਣੀ।
ਆਲੂ ਬੁਖਾਰਾ, ਦੋਨੇ ਹੀ, ਮੇਲ ਤੇ ਫੀਮੇਲ।
ਕਿੱਥੇ ਆਲੂ ਬੁਖਾਰੇ ਦੋਨੇ? ਅੱਛਾ।
ਤੇਰੇ ਮੂਹਰੇ ਵੀ ਬੂਟਾ ਖੜਾ।
ਅੱਛਾ।
ਉਹ ਵੀ ਦੋਨੇ ਹੀ ਆ।
ਆਹ ਮੇਲ, ਉਹ ਫੀਮੇਲ ਹੈ।
ਇਹ ਇਕੱਠੇ ਲੱਗਦੇ ਆ।
ਆਲੂ ਬੁਖਾਰਾ। ਹਾਂ, ਤੁਸੀਂ ਓਦਾਂ ਇੰਨੀ ਕੁ ਖਾਲੀ ਕਰਕੇ ਹਟ ਗਏ, ਸਾਫ਼ ਆ। ਹਾਂ, ਗਾਂਹ ਵੀ ਕਰਨ ਵਾਲੇ ਆ। ਆਹ ਸੌਂਫ ਦੇ ਬੂਟੇ ਨੂੰ ਮਿੱਟੀ ਲਾ ਕੇ ਖੜਾ ਕਰੋ। ਮਿਰਚਾਂ ਦੇ ਬੂਟੇ, ਲਸਣ। ਤੇ ਆਹ ਕਾਹਦੇ ਆ ਦੋਨੇ ਬੂਟੇ? ਆਹ ਕਾਹਦਾ?
ਇਹ ਯਾਰ, ਇਹ ਹੈਗਾ ਖਰਮਾਨੀ ਦਾ ਇੱਕ ਬੂਟਾ।
ਖਰਮਾਨੀ, ਹਾਂ। ਤੇ ਆਹ ਵਾਲਾ?
ਇਹ ਯਾਰ ਖਨੀ ਮਾਲਟਾ, ਹੁਣ ਭੈਣਾ ਚੇਤਾ ਨਹੀਂ ਆਉਂਦਾ, ਹੈ ਤਾਂ ਫਰੂਟ ਹੀ ਆ ਸਾਰੇ।
ਅੱਛਾ, ਉਹ ਖਰਮਾਨੀ ਖੱਟੀ ਜਿਹੀ ਜਿਹੜੀ ਲੱਗਦੀ ਹੁੰਦੀ ਹੈ ਨਾ। ਆਹ ਫੁੱਟਿਆ ਹੀ ਨਹੀਂ ਐਤਕੀਂ।
ਚਲੋ ਜੀ, ਆਪਣੀ ਬਗੀਚੀ ਪਾਣੀ ਲੱਗ ਰਿਹਾ ਆ। ਇਹਨੂੰ ਖਾਲੀ ਨੂੰ ਵੀ ਲਾ ਦਿਓ, ਮਿਰਚਾਂ ਦੇ ਬੂਟੇ ਬਹੁਤ ਸੋਹਣੇ ਹੋ ਗਏ ਆ। ਹਾਂ, ਕੱਪੜਿਆਂ ਦੀਆਂ ਤਹਿਆਂ ਤੂਹਾਂ ਲਾ ਲਈਆਂ। ਟਾਈਮ ਸ਼ਾਮ ਦਾ ਹੋ ਗਿਆ। ਗੋਹੇ ਲਿਜਾਨੀ ਆ ਚੱਕ ਕੇ, ਆ ਪਏ ਆ, ਸੁੱਕਣੇ ਪਾਏ ਸੀ। ਆ ਕਿਹਾ ਸੀਗਾ ਸੋਨੀ ਨੂੰ, ਮੈਂ ਕਿਹਾ ਸੀ ਮੈਂ ਥੱਲ ਦੂੰਗੀ ਹੌਲੀ ਹੌਲੀ ਪਾਥੀਆਂ। ਤੇ ਹਜੇ ਸਾਰਾ ਕੰਮ ਆਪਾਂ ਕਰਦੇ ਆ, ਪੂਰੇ ਹੱਥ ਦੀਆਂ ਪੰਜੇ ਉਂਗਲਾਂ ਲੱਗਦੀਆਂ ਹੈ ਨਾ। ਮੈਂ ਕਿਹਾ ਗੂਠਾ ਨਾ ਦੁਖਣ ਲੱਗ ਜੇ ਫੇਰ। ਤੇ ਉਹ ਕਹਿੰਦੀ ਸੀ ਜਦੋਂ ਮੇਰਾ ਟਾਈਮ ਲੱਗਿਆ ਮੈਂ ਗੋਹਾ ਵਿੱਚ ਦੀ ਆਲੂ ਚੁਗਣ ਜਾਂਦੀ ਆ। ਆ ਵੀ ਸਾਰੇ ਉੱਧਰ ਵੀ, ਉੱਧਰਲੀ ਖਾਲੀ 'ਚ ਵੀ ਵੱਡੇ ਸਾਰੇ ਫਰੂਟ ਦੇ ਬੂਟੇ ਲੱਗੇ ਆ, ਇੱਧਰ ਵੀ ਆਪਣੇ ਸਾਰੇ ਆ ਫਰੂਟ ਦੇ ਬੂਟੇ ਲੱਗੇ ਆ, ਪਰ ਘਾਹ ਵਿੱਚੋਂ ਸਾਫ਼ ਕਰਨ ਵਾਲਾ। ਫਿਰ ਨਾ ਸਾਰਾ ਜਿੰਨਾ ਵੀ ਫਲਾਂ ਦੇ ਬੂਟਿਆਂ ਦੇ ਵਿੱਚ ਜਿਹੜਾ ਜੜ ਨੂੰ ਤਿਉ ਜਾਣਾ ਹੁੰਦਾ, ਉਹ ਜੇ ਘਾਹ ਬਾਹਲਾ ਹੋ ਜਾਂਦਾ, ਫਿਰ ਘਾਹ ਨੂੰ ਹੀ ਲੱਗੀ ਜਾਂਦਾ ਸਾਰਾ। ਤੇ ਚਲੋ ਜੀ, ਹਜੇ ਕਾਫੀ ਜ਼ਿਆਦਾ ਧੁੱਪ ਹੁਣ ਜੇ, ਪਤਾ ਨਹੀਂ ਕਿਤੇ ਠੰਡ ਹੋ ਜਾਂਦੀ ਆ। ਸਵੇਰੇ ਐਂ ਹੁੰਦਾ ਜਿਵੇਂ ਬਹੁਤ ਜ਼ਿਆਦਾ ਕੋਰਾ ਪਿਆ ਵਾ ਹੁੰਦਾ। ਇਸ ਵੇਲੇ ਦਿਨੇ ਫਿਰ ਧੁੱਪ ਲੱਗਦੀ। ਕੱਲ੍ਹ ਤਾਂ ਕਾਫੀ ਹਵਾ ਚੱਲਦੀ ਸੀ। ਅੱਜ ਇਹਨਾਂ ਦੀ ਵੀ ਨਹਾਈ ਧੋਈ ਕਰਾਈ, ਇੰਨੇ ਮੈਨੂੰ ਭੈੜੇ ਲੱਗਦੇ ਸੀ ਨਾ ਸਿੱਧਰੇ ਜੇ ਦੋਨੇ। ਕੈਪਟਨ, ਲੀਜਾ, ਆ ਜਾਓ, ਚੱਲੀਏ। ਕਿੰਨੇ ਕਿਊਟ ਕਿਊਟ ਬਣ ਗਏ ਨਾ ਅੱਜ ਨਹਾ ਕੇ, ਹੈਂ? ਐਵੇਂ ਲਿਬੜੇ ਤਿਬੜੇ ਫਿਰਦੇ ਰਹਿੰਦੇ ਆ। ਤੇ ਕਤੂਰੇ ਵੀ ਤਕਰੀਬਨ ਸਾਰੇ ਹੀ ਚੁਕਾਏ ਗਏ। ਇੱਕ ਉਹ ਵੀਰ ਜੀ ਨੇ ਲੈ ਕੇ ਜਾਣਾ ਲੁਧਿਆਣੇ ਵਾਲਿਆਂ ਨੇ, ਉਹ ਆਏ ਨਹੀਂ, ਉਹਨਾਂ ਨੇ ਫੋਨ ਲਾਇਆ ਸੀਗਾ। ਉਹਨਾਂ ਦੀਆਂ ਪੋਤਰੀਆਂ ਛੋਟੀਆਂ ਛੋਟੀਆਂ ਉਹ ਆਈਆਂ ਹੋਈਆਂ ਬਾਹਰੋਂ, ਤੇ ਉਹ ਕਹਿੰਦੇ ਸੀ ਲੈ ਜਾਵਾਂਗੇ, ਚੱਲ ਨਿਆਣੀਆਂ ਖੇਡ ਲਿਆ ਕਰਨਗੀਆਂ। ਤੇ ਇੱਕ ਲਾਡੋ ਰਹਿ ਗਈ, ਬਾਕੀ ਸਾਰੇ ਦੇ ਤੇ ਆ, ਦੋ ਕਤੂਰੇ ਰਹਿ ਗਏ। ਚਲੋ, ਜਿੱਥੇ ਦਾ ਵਿਚਾਰਿਆਂ ਦਾ ਉਹਨਾਂ ਦਾ ਦਾਣਾ ਪਾਣੀ ਹੋਊਗਾ, ਉਹ ਵੀ ਚਲੇ ਜਾਣਗੇ ਉੱਥੇ। ਤੇ ਚਲੋ ਜੀ, ਕਰਦੇ ਆਂ ਆਪਾਂ ਗੱਲਾਂ ਬਾਤਾਂ ਸ਼ਾਮ ਤੱਕ, ਹਜੇ ਹੈਗਾ ਕਾਫੀ ਟਾਈਮ। ਤੇ ਬੀਬੀ ਨੇ ਸਬਜ਼ੀ ਕੱਟ ਲਈ ਸੀਗੀ, ਬੰਦ ਗੋਭੀ ਦਾ ਫੁੱਲ ਫੜਾ ਕੇ ਆਈ ਸੀਗੀ। ਮੈਂ ਕਿਹਾ ਚੱਲ ਇੱਕ ਫੁੱਲ ਸੀਗਾ, ਸੀ ਕਾਫੀ ਵੱਡਾ ਸੀਗਾ। ਤੇ ਸਬਜ਼ੀ ਬਣਾਉਂਦੇ ਆ, ਉਦੋਂ ਨੂੰ ਧਾਰਾਂ ਦਾ ਟਾਈਮ ਹੋ ਜਾਣਾ। ਲਓ ਜੀ, ਆਪਾਂ ਕਿਆਰੀ ਬਦਲ ਦਈਏ। ਸਾਰੀਆਂ ਕਿਆਰੀਆਂ ਭਰ ਗਈਆਂ। ਗੰਢਿਆਂ ਨੂੰ, ਸਬਜ਼ੀ ਨੂੰ, ਸਾਰੇ ਕਾਸੇ ਨੂੰ ਲੱਗ ਗਿਆ ਪਾਣੀ। ਆਹ ਫੁੱਲ ਹੀ ਭਰ ਗਈ, ਮੈਂ ਸਬਜ਼ੀ ਬਣਾਉਣ ਲੱਗ ਗਈ। ਇਹਦੇ 'ਚ ਜ਼ਿਆਦਾ ਹੀ ਪੈ ਗਿਆ ਉੱਤੋਂ ਦੀ।
ਭਰ ਜਾਣਗੀਆਂ ਕਿਆਰੀਆਂ, ਸਾਰੀਆਂ ਨੂੰ ਲੱਗ ਗਿਆ, ਉਹ ਵੱਲਾਂ ਵੀ ਭਰਤੀਆਂ। ਤੇ ਟਾਈਮ ਵੀ ਕਾਫੀ ਹੋ ਗਿਆ। ਮੈਂ ਇੱਧਰ ਬਦਲ ਜਾਂਦੀ ਸੀਗੀ, ਵੀਰ ਜੀ, ਕਰਨ ਦੇ ਪਾਪਾ, ਕੰਵਰਪ੍ਰੀਤ, ਤਿੰਨੇ ਜਾਣੇ ਉਹ ਧਾਰਾਂ ਚੋਣ ਲੱਗ ਗਏ ਤੇ ਮੈਨੂੰ ਕਹਿੰਦੇ ਵੀ ਕਿਆਰੀ ਤੂੰ ਬਦਲ ਦੀਂ ਜਦੋਂ ਭਰ ਗਈ। ਉਹ ਮੈਂ ਹੁਣ ਉਹਦੇ ਚ ਲਾ ਕੇ ਤੇ ਚਲੀ ਗਈ ਉੱਧਰ, ਸਬਜ਼ੀ ਬਣਾਉਣ ਲੱਗ ਗਈ ਜਾ ਕੇ, ਉਹ ਜ਼ਿਆਦਾ ਹੀ ਭਰ ਗਈ। ਚਲੋ ਕੋਈ ਨਹੀਂ, ਇਹਨੂੰ ਤਾਂ ਹੁਣ ਕੋਲ ਹੀ ਖੜ੍ਹ ਕੇ ਕਰਕੇ ਫਿਰ ਉੱਧਰ ਲਾਉਂਦੇ ਆ ਗੋਭੀ ਤੇ ਟਮਾਟਰਾਂ ਦੇ ਬੂਟਿਆਂ ਨੂੰ, ਉੱਧਰ ਛੱਡ ਦਿੰਨੇ ਆ। ਟਾਈਮ ਵੀ ਕਾਫੀ ਹੋ ਗਿਆ, ਮੈਨੂੰ ਲੱਗਦਾ 6:30 ਹੋ ਗਏ ਹੋਣਗੇ। ਹਾਂ, ਮੈਂ ਟਾਈਮ ਦੇਖਿਆ ਤਾਂ ਹੈ ਨਹੀਂ ਗਾ। ਤੇ ਚਲੋ ਜੀ, ਅੱਜ ਵਾਲੀ video the and ਆਪਾਂ ਇੱਥੇ ਹੀ ਕਰਦੇ ਆਂ। ਜੇ video ਨੂੰ ਪਹਿਲੀ ਵਾਰ ਦੇਖਦੇ ਹੁੰਨੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰੋ ਸਾਡੀ। ਤੇ ਮੈਨੂੰ ਬਾਹਲੀ ਜਾਣਕਾਰੀ ਤਾਂ ਹੈ ਨਹੀਂ ਗੀ, video ਜ਼ਰੂਰ ਬਣਾ ਕੇ ਪਾ ਦਿੰਨੀ ਆ ਡੇਲੀ ਦੀ ਡੇਲੀ, ਇੱਕ ਸ਼ਾਰਟ ਪਾ ਦਿੰਨੀ ਹੁੰਨੀ ਆ, ਉਹ ਵੀ ਜੇ ਤਾਂ ਕੋਈ ਆਪਦੀ 35-40 ਸਕਿੰਟ ਦੀ ਕੋਈ video ਹੋਵੇ। ਕਿਉਂ ਆਏਂ ਆ, ਆਪਾਂ ਪਿੰਡਾਂ ਵਾਲੇ ਆ, ਹੁਣ ਡੇਲੀ ਕਿਤੇ ਤਿਆਰ ਹੁੰਨੇ ਹੈ ਨਾ, ਜਾਂ ਕੋਈ ਆਪਣਾ ਬਿਜ਼ਨਸ ਆ, ਜਾਂ ਕੋਈ ਨੌਕਰੀ ਕਰਦੇ ਆ, ਘਰੇਲੂ ਆ, ਘਰੇ ਕੰਮ ਕਰਨ ਵਾਲੇ। ਕੰਮ ਕੀ ਕਰਨਾ ਹੁੰਦਾ, ਸਵੇਰੇ ਉੱਠ ਕੇ ਝਾੜੂ ਪੋਚਾ ਕਰ ਲਿਆ, ਵਿਹੜਾ ਸੁੰਬਰ ਲਿਆ, ਕੱਪੜੇ ਧੋ ਲਏ, ਭਾਂਡੇ ਮਾਂਜ ਲਏ, ਇੱਧਰ ਪਾਥੀਆਂ ਦੀ ਥੱਲ ਵਥੱਲ ਕਰ ਲਈ। ਇੱਥੇ ਹੁਣ ਕਿੱਥੇ ਤਿਆਰ ਹੋ ਕੇ, ਵੀ ਆਦਤ ਹੀ ਨਹੀਂ ਉਵੇਂ ਹੈ ਨਾ। ਬਣ ਠਣ ਕੇ ਤਾਂ ਉਹ ਰਹਿੰਦੇ ਜਿਹੜੇ ਜੋਬਾਂ ਤੇ ਜਾਂਦੇ ਆ ਤੇ ਜਾਂ ਭਾਈ ਜਿਨ੍ਹਾਂ ਦਾ ਕੋਈ ਬਿਜ਼ਨਸ ਆ। ਮੈਂ ਤਾਂ ਜਿਵੇਂ ਦੀ ਹੁੰਨੀ ਉਵੇਂ ਸਾੜ ਵਾਰੀ ਉਵੇਂ ਸਾਦੇ ਕੱਪੜਿਆਂ 'ਚ ਹੀ ਮੈਂ ਜਿਵੇਂ video ਮੈਨੂੰ ਚੰਗੀ ਲੱਗਦੀ ਹੈ, ਮੈਂ ਬਸ ਉਵੇਂ ਪਾ ਦਿੰਨੀ ਆ। ਜੇ ਤੁਹਾਨੂੰ ਮੇਰੀ video ਵਧੀਆ ਲੱਗਦੀ ਹੈ, ਵਲੌਗ ਵਧੀਆ ਲੱਗਦਾ ਹੁੰਦਾ ਦੇਖ ਕੇ, ਤਾਂ ਫਿਰ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਚਲੋ ਜੀ, ਮਿਲਦੇ ਆਂ ਕੱਲ੍ਹ ਨਵੇਂ ਵਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ, ਨਵੀਂ ਕੋਈ ਲੈ ਕੇ ਆਵਾਂਗੇ, ਕੰਮ ਧੰਦਾ ਨਵਾਂ ਲੈ ਕੇ ਆਵਾਂਗੇ, ਹੈ ਨਾ। ਸਵੇਰੇ ਵੀ ਕੁਛ ਵੀ ਕਰਾਂਗੇ, ਪਸ਼ੂ ਢਾਂਡਾ ਰੱਖਿਆ ਵਾ, ਜੱਟ ਜ਼ਿਮੀਂਦਾਰ ਹੈਗੇ ਆ, ਜਿਵੇਂ ਦੇ ਕੰਮ ਕਰਾਂਗੇ ਸਵੇਰੇ ਫੇਰ ਦਿਖਾਵਾਂਗੇ। ਅੱਜ ਆਪਾਂ ਗੰਢਿਆਂ ਨੂੰ, ਰਾਤ ਹਨੇਰਾ ਹੋ ਗਿਆ ਸੀਗਾ, ਤੁਹਾਨੂੰ ਕਿਹਾ ਸੀ ਵੀ ਸਵੇਰੇ ਪਾਣੀ ਲਾਵਾਂਗੇ ਤੇ ਕਿਆਰੀਆਂ ਨੂੰ ਫੇਰ ਤੁਹਾਨੂੰ ਦਿਖਾਵਾਂਗੇ। ਬੂਟੇ ਤੁਹਾਨੂੰ ਸਾਰੇ ਦਿਖਾਤੇ ਆ, ਇਹਨਾਂ ਦੀ ਵੀ ਸੈਂਤ ਆ ਜਾਵੇ ਬਾਬਾ ਕਰਕੇ, ਹੋ ਜਾਣ ਸਾਫ਼, ਸਾਰਿਆਂ ਚੋਂ ਘਾਹ ਨਿਕਲ ਜੇ, ਸੋਹਣਾ ਫਲ ਫੁੱਲ ਪਿਆ ਵਾ ਐਤਕੀਂ। ਚਲੋ ਜੀ, ਮਿਲਦੇ ਹਾਂ ਕੱਲ੍ਹ ਨਵੇਂ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਪਰਮਾਤਮਾ ਕੁੱਲ ਨੂੰ ਤਰੱਕੀਆਂ ਬਖਸ਼ੇ। ਤੇ ਕੱਲ੍ਹ ਮਿਲਦੇ ਹਾਂ, ਬਾਏ।